Hello guys, welcome to back. ਅੱਜ ਦਾ ਸਾਡਾ ਨਿਊ ਬਲੌਗ। ਸੁਬਾਹ ਦੇ ਸੁਬਾਹ ਦੇ ਨਹੀਂ, ਦੁਪਹਿਰ ਦੇ ਸਕਦੇ, ਦੁਪਹਿਰ ਹੋ ਗਈ ਹੈ, ਦੁਪਹਿਰ ਦੇ ਵੱਜ ਚੁੱਕੇ ਇੱਕ। ਸਾਡੇ ਸਾਰੇ ਹੀ ਘਰ ਦੇ ਕੰਮ ਪਏ ਨੇ ਕਰਨ ਵਾਲੇ। ਅਸੀਂ ਉੱਠੀਆਂ ਸੀ ਸਾਢੇ ਬਾਰਾਂ ਵਜੇ ਮਾਮਾ ਧੀਆਂ, ਠੀਕ ਆ। ਇੱਧਰ ਵੀ ਸਾਡੇ ਸਫਾਈਆਂ ਕਰਨ ਵਾਲੀਆਂ ਪਈਆਂ ਨੇ। ਦੇਖੋ, ਹਜੇ ਮੈਂ ਝਾੜੂ ਝੂੜੂ ਲਾਉਣਾ। ਗੱਲ ਇਹ ਆ ਵੀ ਇੱਕ ਤਾਂ ਅੱਜ ਐਤਵਾਰ ਆ, ਜੋਤ ਨੂੰ ਸਕੂਲ ਦੀ ਛੁੱਟੀ ਸੀ। ਇੱਕ ਮੈਨੂੰ ਬੁਖਾਰ ਬਹੁਤ ਬਹੁਤ ਜ਼ਿਆਦਾ ਬੁਖਾਰ ਚੜ੍ਹੀ ਸੀ ਰਾਤ ਦਾ, ਤੇ ਮੇਰਾ ਝੋਤਾ ਪਿਆ, ਮੇਰਾ ਝੋਤਾ ਪਿਛਲੇ ਕਈ ਦਿਨਾਂ ਤੋਂ ਬਿਮਾਰ ਚੱਲ ਰਿਹਾ ਆ। ਸਾਡੇ ਨਿਆਣੇ ਨਿੱਕੇ ਛੋਟੇ ਛੋਟੇ, ਕੁਛ ਉਹ ਪਏ ਨੇ ਦਰਾਜ਼ ਤੇ।
ਬੁਖਾਰ ਹੋਇਆ।
ਹਾਂਜੀ।
ਬੁਖਾਰ।
ਹੂੰ।
ਮੰਮਾ, ਅੱਥੇ ਪੱਟੀ ਰੱਖ ਦੋ।
ਹਾਂ। ਨਹੀਂ, ਹੁਣ ਪੱਟੀ ਰੱਖਣ ਦੀ ਜ਼ਰੂਰਤ ਨਹੀਂ, ਬੁਖਾਰ ਦਾ ਠੀਕ ਆ। ਉਹ ਤਾਂ ਪੱਟੀਆਂ ਉਦੋਂ ਰੱਖੀਆਂ ਸੀ ਜਦੋਂ ਬਹੁਤ ਜ਼ਿਆਦਾ ਤੇਰੇ ਸਿਰ ਨੂੰ ਬੁਖਾਰ ਹੋ ਗਿਆ ਸੀ, ਉਸ ਸਮੇਂ ਮੈਂ ਪੱਟੀਆਂ ਰੱਖੀਆਂ ਸੀ। ਰੱਖ ਦੂੰਗੀ, ਕੰਮ ਕਰ ਲਵਾਂ ਹਜੇ ਰਸੋਈ ਦੇ ਵਿੱਚ ਵੀ ਗਾਹ ਦੇਖੋ। ਹਜੇ ਸਿਰਫ ਅਸੀਂ ਮਾਮਾ ਧੀ ਨੇ ਚਾਹ ਬਣਾ ਕੇ ਪੀਤੀ ਆ। ਮੈਂ ਥੋੜ੍ਹੀ ਜਿਹੀ ਸਫਾਈ ਕਰਦੀ ਹਾਂ, ਸਫਾਈ ਦੇ ਨਾਲ ਮੈਂ ਥੋੜ੍ਹੀ ਜਿਹੀ ਸੈਟਿੰਗ ਸੋਚ ਰਹੀ ਸੀ ਵੀ ਇਹ ਟੇਬਲ ਨੂੰ ਉਹ 'ਤੇ ਖੁੰਝੇ ਰੱਖਾਂ, ਜਿਹੜਾ ਉੱਥੇ ਸਮਾਨ ਖੁੰਝੀ ਆ ਉਹ ਟੇਬਲ ਦੇ ਉੱਤੇ ਰੱਖਾਂ, ਅਤੇ ਉੱਧਰ ਤੰਦੂਰ ਵਗੈਰਾ ਮੰਜੇ ਥੱਲੇ ਪਿਆ, ਕਾਫੀ ਖਿਲਾਰੇ ਖਲੂਰੇ ਆ, ਸੈੱਟ ਕਰੀਏ। ਸੈੱਟ ਸੁੱਟ ਕਰਕੇ ਉਸ ਤੋਂ ਬਾਅਦ ਫਿਰ ਕਰਦੇ ਹਾਂ ਅਸੀਂ ਘਰ ਦੇ ਕੰਮ। ਆਹ ਦੇਖੋ ਭਾਈ ਸਾਡਾ ਕੂੜਾ, ਠੀਕ ਆ, ਜੋ ਕਿ ਇਹਦੇ ਵਿੱਚੋਂ ਕੱਢਿਆ ਮੈਂ। ਆਹ ਇਹਦੀਆਂ ਜੁੱਤੀਆਂ ਪਈਆਂ ਦੇਖ ਲਓ, ਇਹਨਾਂ ਦੇ ਉੱਤੇ ਇੱਥੇ ਫੁੱਲ ਜਿਹੇ ਲੱਗੇ ਹੋਏ ਸੀ, ਉਹ ਪਤਾ ਨਹੀਂ ਕਿੱਥੇ ਗਏ, ਟੁੱਟ ਟੁੱਟ ਕੇ। ਨਵੀਆਂ ਜੁੱਤੀਆਂ, ਆਹ ਨਵੇਂ ਪਰਸ, ਜਦ ਕਿ ਇੱਥੋਂ ਕਿਤੋਂ ਨਹੀਂ ਮਿਲਦੇ, ਸਾਰੇ ਅਸੀਂ ਪਤਾ ਕਰ ਲਿਆ ਲੁਧਿਆਣੇ ਚੋਂ, ਇਹ ਦਿੱਲੀ ਤੋਂ ਹੀ ਮਿਲਦੇ ਨੇ। ਸਪੈਸ਼ਲ ਮੈਂ ਦਿੱਲੀ ਤੋਂ ਲਿਆਈ ਸੀ ਇਹ ਅਟੈਚੀ, ਅਟੈਚੀ ਕੇਸ ਮਤਲਬ ਸੂਟ ਕੇਸ ਵਰਗਾ, ਸੂਟ ਕੇਸ ਵਾਲਾ ਪਰਸ ਹੈ ਨਾ, ਟਾਇਰ ਲੱਗੇ ਹੋਏ ਨੀਚੇ, ਰੁੜਦਾ ਵੀ ਆ। ਆਹ ਨਵੀਆਂ ਨਵੀਆਂ ਗੁੱਡੀਆਂ, ਇੱਕ ਸਾਢੇ ਸੱਤ ਸੌ ਦਾ ਸੈੱਟ ਲਿਆ ਸੀ, ਪਤਾ ਨਹੀਂ ਉਹ 'ਚ ਤਿੰਨ ਗੁੱਡੀਆਂ ਸੀ, ਪਤਾ ਨਹੀਂ ਦੋ 'ਚ ਛੋਟੀਆਂ ਛੋਟੀਆਂ ਸੀ। ਆਹ ਤਾਂ ਮੈਨੂੰ ਯਾਦ ਆ, ਆਹ ਪਤਾ ਨਹੀਂ ਦੋ ਹੈਗੀਆਂ ਸੀ ਵਿੱਚ ਕਿ ਨਹੀਂ। ਆਹ ਨਵਾਂ ਟੈਟੀ ਵਿੱਚੋਂ ਕੱਢਿਆ ਹੈ। ਆਹ ਨਵੀਆਂ ਰੇਜਰਾਂ, ਨਵੇਂ ਸ਼ੋਪ, ਤਿੰਨ ਕੈਂਚੀਆਂ ਕੱਢੀਆਂ, ਬਾਕੀ ਆ ਛੱਲੇ ਛੁੱਲੇ ਚਾਬੀਆਂ ਦੇ। ਆਹ ਸਮਾਨ ਵੀ ਹਜੇ ਲਿਫਾਫਾ ਭਰਿਆ। ਆਹ ਰਬੜ ਬੈਂਡ ਇੱਕ ਵਾਰ ਵੀ ਨਹੀਂ ਹਜੇ ਅਸੀਂ ਪਾਇਆ ਨਾ ਮੈਂ ਇਹਨੇ। ਆਹ ਵਾਲਾਂ 'ਚ ਲਾਉਣ ਵਾਲੀ ਇਹਦੀਆਂ ਸੂਈਆਂ ਨਵੀਆਂ।
ਕਰੀ ਦੋ।
ਆਹ ਰੈੱਡ ਕਲਰ ਦਾ, ਰੈੱਡ ਨਾ ਦਿੰਦੀ ਆ।
ਮੈਨੂੰ ਦੇ ਦਿਓ, ਮੈਨੂੰ ਦੇ ਦਿਓ।
ਆਹ ਮੇਰਾ ਪਰਸ ਆ, ਆਹ ਵੀ ਮੇਰਾ ਹੀ ਹੈ, ਨਿਊ ਪਰਸ ਨੇ, ਕੋਈ ਪੁਰਾਣੇ ਨਹੀਂ ਗੇ। ਮੈਂ ਇਹਨੂੰ ਦਿੱਤਾ ਸੀ ਜੋਤ ਨੂੰ ਖੇਡਣ ਵਾਸਤੇ, ਇਹਨੇ ਥੋੜ੍ਹਾ ਚਿਰ ਖੇਡ ਕੇ ਇੱਥੇ ਕਬਾੜ 'ਚ ਰੱਖ ਲਿਆ। ਇਹ ਕੂੜਾ ਪਤਾ ਕਿੱਥੋਂ ਨਿਕਲਿਆ? ਸਿਰਫ ਇਸ ਟੋਕਰੀ 'ਚੋਂ, ਇਸ ਟੋਕਰੀ ਟੋਕਰੀ 'ਚੋਂ ਕੂੜਾ ਕੱਢਿਆ ਮੈਂ। ਆਹ ਟੋਕਰੀ 'ਚੋਂ ਅਸੀਂ ਉਹ 'ਚੋਂ, ਤੇ ਇੱਥੇ ਮੈਂ ਆਪਣਾ ਟੇਬਲ ਲਾਤਾ ਉੱਧਰੋਂ ਬਾਹਰੋਂ ਚੱਕ ਕੇ। ਆਹ ਨੀਚੇ ਰੱਖਤਾ ਮੈਂ ਤੰਦੂਰ, ਤੇ ਆ ਪੱਖੇ ਦੇ ਫਰ ਪਏ ਨੇ, ਤੇ ਅੱਧਾ ਢਾਂਚਾ ਜਿਹਾ ਇਹਦਾ ਪੱਖੇ ਦਾ ਇਹਦੇ ਵਿੱਚ ਪਿਆ। ਆਹ ਦੇਖੋ, ਦਿਸ ਰਹੀਆਂ ਨਾ ਟੇਪਾਂ, ਨਵੇਂ ਰੋਲ ਨੇ, ਕਾਹ ਪਿਆ, ਕਾਹ ਪਿਆ। ਐਵੇਂ ਜਦੋਂ ਸਾਨੂੰ ਚਾਹੀਦੀ ਹੁੰਦੀ ਹੈ ਕਦੇ ਕੋਈ ਚੀਜ਼ ਨਹੀਂ ਮਿਲਦੀ। ਐਵੇਂ ਦੀਆਂ ਸਾਰੀਆਂ ਜ਼ਰੂਰੀ ਚੀਜ਼ਾਂ ਕੁੜੀ ਨੇ ਇਹਦੇ ਵਿੱਚ ਰੱਖੀਆਂ ਹੋਈਆਂ ਨੇ। ਇਹ ਮਸ਼ੀਨ ਉੱਧਰੋਂ ਚੱਕ ਕੇ ਲੈ ਕੇ ਆਈ ਮੈਂ, ਇਹਨੂੰ ਹਜੇ ਸਾਫ਼ ਕਰਨਾ, ਘੱਟਾ ਜਿਹਾ ਪਿਆ ਵੀ ਉਹਦੇ ਮੰਜੇ ਥੱਲੇ ਪਈ ਸੀ। ਆ ਵੀ ਮੈਂ ਰਸੋਈ 'ਚੋਂ ਚੱਕ ਕੇ ਇੱਥੇ ਰੱਖਤਾ।
ਲਾਈਟ ਬੰਦ ਕਰਤਾ ਪਹਿਲਾਂ। ਇੰਨਾ ਕੂੜਾ ਕਬਾੜ ਨਿਕਲਿਆ। ਇੱਧਰੋਂ ਤਾਂ ਸਾਫ਼ ਕਰਤਾ ਕਮਰੇ ਚੋਂ, ਇੱਧਰਲਾ ਕਮਰਾ ਸਾਫ਼ ਕਰਤਾ, ਬੈੱਡ ਬੁੱਡ ਝਾੜਤਾ ਸੀ, ਮਤਲਬ ਦੁਬਾਰਾ ਸਮਾਨ ਥੱਲੋਂ ਚੱਕ ਕੇ ਉੱਪਰ ਰੱਖਿਆ। ਤੇ ਮੈਡਮ ਜੀ ਬੈਠੀ ਹੈ ਤੇ ਆਹ ਕੱਲ੍ਹ ਆਪਣੀ ਮੈਡਮ ਜੀ ਸਟੀਕਰ ਲੈ ਕੇ ਆਈ ਸੀ, ਸਟੀਕਰ ਲਿਆ ਕੇ ਲਾਏ ਸੀ ਇੱਥੇ ਫਰਿੱਜ ਤੇ। ਇੱਧਰ ਧਰੀ ਹੈ ਮੈਂ ਦੁੱਧ ਪੱਤੀ ਜੋਤੇ ਵਾਸਤੇ, ਇੱਧਰ ਕਾਕੇ ਵਾਸਤੇ ਧਰੀ ਹੈ ਮੈਗੀ। ਕਾਕੇ ਨੇ ਕਿਹਾ ਮੈਨੂੰ ਬਣਾ ਕੇ ਦਿਓ ਸਿੰਪਲ ਮੈਗੀ, ਤੜਕੇ ਵਾਲੀ ਨਹੀਂ ਖਾਣੀ ਅੱਜ। ਤੇ ਫਿਰ ਮੈਂ ਅੱਜ ਬਿਲਕੁਲ ਸਿੰਪਲ ਮੈਗੀ ਬਣਾਈ ਆ ਬਗੈਰ ਤੜਕੇ ਤੋਂ। ਹਜੇ ਦੁੱਧ ਨੂੰ ਉਬਾਲੀ ਦੇਣੀ ਹੈ। ਇੱਧਰ ਮੇਰਾ ਦੁੱਧ ਰੱਖਿਆ ਪਿਆ ਐਵੇਂ ਪਤੀਲੇ 'ਚ ਪਾ ਕੇ। ਕਹਿੰਦੇ ਬੋਲਟ ਦੋਨੋਂ momos fry, steam, spring roll, bolt, dosa. ਆਪਾਂ ਲੱਗਿਆ ਕਰਨ ਪਾਰਟੀ ਸ਼ਾਰਟੀ, ਕਿਉਂਕਿ ਅੱਜ ਕਾਕਾ ਘਰੇ ਸੀਗਾ, ਅੱਜ ਕਾਕਾ ਘਰੇ ਆਇਆ ਸੀਗਾ। ਮੇਰੇ ਪੁੱਤ ਨੇ ਟੈਟੂ ਬਣਾਇਆ, ਦੇਖੋ ਮੇਰੇ ਪੁੱਤ ਦਾ ਟੈਟੂ ਕਿੰਨਾ ਘੈਂਟ ਲੱਗ ਰਿਹਾ ਆ। ਮੇਰਾ ਚੂਚੂ ਪੁੱਚੂ ਜਿਹਾ ਪੁੱਤ ਆ, ਪੋਲਾ ਪੋਲਾ ਜਿਹਾ ਪੁੱਤ ਮੇਰਾ, ਇਹਦਾ ਕਦੇ ਮੂੰਹ ਸਿੱਧਾ ਹੀ ਨਹੀਂ ਹੋਇਆ।
ਕੀ ਕਿਹਾ?
ਨਹੀਂ, ਮਤਲਬ ਤੂੰ ਬਹੁਤ ਸੋਹਣਾ ਹੈ, ਅਸੀਂ ਸਾਰੇ ਗੰਦੇ ਗੁੰਦੇ ਹਾਂ।
ਇਹਨੇ ਇਹ ਇੱਥੇ ਟੈਟੂ ਨੂੰ ਕੀ ਕਿਹਾ ਸੀ?
ਹੈਂ?
ਹਾਂ, ਇਹਦੇ ਟੈਟੂ ਨੂੰ ਕੀ ਕਿਹਾ ਸੀ?
ਹਾਂ, ਇਹਦੇ ਟੈਟੂ ਨੂੰ ਮੈਂ ਕਿਹਾ ਵੀ ਕਾਕੇ ਦਾ ਟੈਟੂ ਬਹੁਤ ਜ਼ਿਆਦਾ ਗੰਦਾ ਹੈ, ਜੋਤ ਦਾ ਟੈਟੂ ਬਹੁਤ ਸੋਹਣਾ ਜਿਹੜਾ ਜੋਤ ਨੇ ਬਣਵਾਉਣਾ ਹੈ। ਅਸੀਂ ਲੱਗੇ ਸੀ ਖਾਣ ਪੀਣ, ਅਸੀਂ ਲੱਗਿਆ ਕਰਨ ਪਾਰਟੀ ਸ਼ਾਲਟੀ, ਮੈਂ ਕਿਹਾ ਪਾਰਟੀ ਕਰ ਲਈਏ, ਅੱਜ ਕਾਕਾ ਵੀ ਘਰੇ ਆ। ਹਾਂਜੀ, ਕੰਮ ਕੁਮ ਕਰਕੇ ਹੋ ਚੁੱਕੇ ਆ ਵਿਹਲੇ, ਘਰ ਦੀਆਂ ਸਾਰੀਆਂ ਕਰ ਲਈਆਂ ਸਫਾਈਆਂ। ਸਫਾਈਆਂ ਕਰ ਕਰਕੇ ਅਸੀਂ ਗਏ ਥੱਕ, ਇੰਨੀਆਂ ਜ਼ਿਆਦਾ ਸਫਾਈਆਂ ਸੀ ਕਰਨ ਨੂੰ, ਬਹੁਤ ਜ਼ਿਆਦਾ ਸਫਾਈਆਂ ਕਰੀਆਂ, ਬਹੁਤ ਜ਼ਿਆਦਾ ਸਮਾਨ ਇੱਧਰ ਉੱਧਰ ਸੈੱਟ ਕੀਤਾ, ਇਹ ਕੀਤਾ, ਉਹ ਕੀਤਾ। ਇਹ ਮੈਨੂੰ ਜੋਤ ਤੋਂ ਆਦਤ ਪੈ ਗਈ, ਜੋਤ ਕਹਿੰਦੀ ਹੁੰਦੀ ਆ ਇਹ ਕੀਤਾ, ਉਹ ਕੀਤਾ। ਵੈਸੇ ਵੀ ਜੇ ਮੈਂ ਕੋਈ ਵੀ ਗੱਲ ਕਹਿਦਾ ਫਿਰ ਵੀ ਮੈਨੂੰ ਕਹੂਗੀ ਲੈ ਮੈਂ ਇਹ ਕੀਤਾ, ਉਹ ਕੀਤਾ। ਮੈਨੂੰ ਵੀ ਜੋਤ ਤੋਂ ਆਦਤ ਪੈ ਗਈ। ਅੱਗੇ ਆਪਾਂ ਕਹਿੰਦੇ ਸੀ ਨਾ ਆਪਾਂ ਆਹ ਕੰਮ ਕੀਤਾ, ਉਹ ਕੀਤਾ, ਹੁਣ ਜੋਤ ਤੋਂ ਆਦਤ ਮੈਨੂੰ ਵੀ ਪੈ ਗਈ, ਇਹ ਕੀਤਾ, ਉਹ ਕੀਤਾ। ਬਹੁਤ ਜ਼ਿਆਦਾ ਗਾਹ ਪਿਆ ਸੀ, ਬਹੁਤ ਸਫਾਈਆਂ ਕਰੀਆਂ। ਇਹਦਾ ਮੰਦਰ 'ਚ ਥੋੜ੍ਹਾ ਜਿਹਾ ਸਮਾਨ ਸੈੱਟ ਕਰਿਆ, ਰਸੋਈ ਵੀ ਸਾਫ਼ ਕਰੀ ਆ, ਭਾਂਡੇ ਉੱਪਰ ਨੀਚੇ। ਮਤਲਬ ਜਿੱਦਣ ਹੀ ਮੈਂ ਇੱਧਰ ਆਈ ਹਾਂ ਮੈਨੂੰ ਰਸੋਈ ਦੀ ਸੈਟਿੰਗ ਹੀ ਨਹੀਂ ਸਮਝ ਆਈ ਮੈਂ ਕਿਵੇਂ ਕਰਾਂ ਕਿਵੇਂ ਨਾ ਕਰਾਂ। ਕੁਛ ਭਾਂਡੇ ਉੱਪਰ ਕਰ ਦਿੰਦੀ ਹਾਂ, ਕੁਛ ਨੀਚੇ, ਕੋਈ ਕਿਵੇਂ ਕੋਈ ਕਿਵੇਂ, ਐਵੇਂ ਕਰ ਕਰਕੇ ਭਾਂਡੇ ਸੈੱਟ ਕਰਦੀ ਹਾਂ। ਮੇਰੇ ਪੁੱਤ ਦਾ ਵਾਟਰ ਕੂਲਰ ਦੇਖੋ, ਇਹਦੇ 'ਚੋਂ ਪਾਣੀ ਆਉਂਦਾ, ਹੁਣ ਤਾਂ ਹੈ ਨਹੀਂ ਗਾ, ਮੈਂ ਕਿਹਾ ਦਿਖਾ ਦੇਵਾਂ, ਉਹ ਸਾਈਡ 'ਤੇ ਆ। ਹੈ ਪਾਣੀ ਆ ਰਿਹਾ, ਪਾਣੀ ਆ ਰਿਹਾ ਇਹਦੇ 'ਚੋਂ। ਛੋਟਾ ਜਿਹਾ ਵਾਟਰ ਕੂਲਰ ਸੋਹਣਾ ਲੱਗਦਾ ਨਾ। ਮੈਂ ਤਾਂ ਆਪਦੀ ਚੀਜ਼ ਨਹੀਂ ਕੋਈ ਵੀ ਦਿਖਾਉਣ ਦਿੰਦੀ, ਹੱਥ ਨਹੀਂ ਲਾਉਣ ਦਿੰਦੀ ਚੀਜ਼ ਨੂੰ, ਕਹੂਗੀ ਮੇਰੀ ਚੀਜ਼ ਨੂੰ ਹੱਥ ਨਾ ਲਾਓ। ਆਹ ਵੀ ਮੈਂ ਔਡਰ ਕੀਤਾ ਸੀ, ਇਹ ਵੀ ਆ ਗਿਆ, ਕਿਉਂਕਿ ਉਹਦੀ ਕੋਈ ਵੀ ਚੀਜ਼ ਦਿਖਾਉਣੀ ਹੈ ਚੋਰੀ ਤੋਂ ਦਿਖਾਉਣੀ ਆ, ਆਪ ਦਾ ਚੀਜ਼ ਨੂੰ ਹੱਥ ਨਹੀਂ ਲਾਉਣ ਦਊਗੀ, ਕਹੂਗੀ ਮੇਰੀ ਚੀਜ਼ ਨਾ ਦਿਖਾਓ। ਆਪ ਭਾਵੇਂ ਸਾਰੇ ਗਲੀ ਗੁਆਂਢ ਨੂੰ ਦਿਖਾ ਦੇ, ਪਰ ਮੈਂ ਉਹਦੀ ਕੋਈ ਵੀ ਚੀਜ਼ ਨਾ ਦਿਖਾਵਾਂ। ਮੇਰਾ ਉਹ ਕੰਬਲ ਸਾਹਮਣੇ ਪਿਆ। ਮੈਂ ਹੁਣ ਕੰਮ ਕਰਕੇ ਨਹਾ ਕੇ ਜਾ ਕੇ ਥੋੜ੍ਹਾ ਚਿਰ ਲੇਟ ਗਈ ਸੀ, ਠੰਡ ਲੱਗਣ ਲੱਗ ਗਈ ਸੀ ਬਹੁਤ ਜ਼ਿਆਦਾ। ਕੱਪੜੇ ਕੁੱਪੜੇ ਵੀ ਧੋਤੇ, ਬਹੁਤ ਜ਼ਿਆਦਾ ਧੋਣ ਵਾਲੇ ਪਏ ਸੀ ਠੰਡੇ ਪਾਣੀ 'ਚ।
ਠੰਡੇ ਪਾਣੀ ਦੇ ਵਿੱਚ ਕਿੰਨਾ ਚਿਰ ਹੱਥ ਪੈਰ ਭਿੱਜਦੇ ਰਹੇ ਨੇ, ਫਿਰ ਮੈਨੂੰ ਕਾਂਬਾ ਚੜ੍ਹ ਗਿਆ, ਬਹੁਤ ਜ਼ਿਆਦਾ ਠੰਡ ਲੱਗਣ ਲੱਗੀ। ਚਾਹ ਚੂਹ ਪੀ ਕੇ ਫਿਰ ਮੈਂ ਲੇਟ ਗਈ ਹਾਂ। ਹੁਣ ਦੇਖਦੇ ਹਾਂ ਸ਼ਾਮ ਦਾ ਕੀ ਬਣਾਉਂਦੇ ਹਾਂ ਰੋਟੀ ਪਾਣੀ। ਰੋਟੀ ਰਾਟੀ ਦੀ ਟੈਨਸ਼ਨ ਨਹੀਂ ਹੁੰਦੀ, ਤੁਹਾਨੂੰ ਪਤਾ ਦੋਨੋਂ ਟਾਈਮ ਨਾ ਸਬਜ਼ੀ ਦੀ ਟੈਨਸ਼ਨ ਹੋ ਜਾਂਦੀ ਹੈ। ਇੱਕ ਟਾਈਮ ਖਾ ਕੇ ਦੂਜੇ ਟਾਈਮ ਨਾਲੇ ਟੈਨਸ਼ਨ ਪੈ ਜਾਂਦੀ ਆ, ਕੀ ਬਣਾਈਏ, ਕੀ ਕਰੀਏ। ਹੁਣ ਦੇਖਦੇ ਹਾਂ ਸਬਜ਼ੀ ਮੇਰੇ ਦੋ ਮਨ ਨੇ, ਇੱਕ ਕਹਿੰਦੀ ਮੈਂ ਆਲੂ ਬੜੀਆਂ ਬਣਾ ਲਾਂ, ਇੱਕ ਮੈਂ ਕਹਿੰਦੀ ਆਲੂ ਪਕੌੜੇ ਬਣਾ ਲਾਂ। ਮੈਨੂੰ ਸਮਝ ਹੀ ਨਹੀਂ ਆਉਂਦੀ ਕੀ ਬਣਾਵਾਂ ਮੈਂ। ਜੋ ਮਰਜ਼ੀ ਬਣਾ ਲਓ, ਵੈਸੇ ਜਵਾਕਾਂ ਦੇ ਤਾਂ ਪਸੰਦ ਆਉਣਾ ਨਹੀਂ, ਇਹਨਾਂ ਦੇ ਤਾਂ ਨਖਰੇ ਹੁੰਦੇ ਨੇ। ਕਾਕਾ ਤਾਂ ਘਰੇ ਆਉਂਦਾ ਨਹੀਂ, ਬਹੁਤ ਘੱਟ ਹੁੰਦਾ, ਸੌ ਚੋਂ ਕਦੇ ਹੀ ਆਉਂਦਾ, ਉਹ ਤਾਂ ਉੱਧਰ ਹੀ ਹੁੰਦਾ, ਆਪਣੇ ਬਾਊ ਦੇ ਘਰੇ ਹੁੰਦਾ। ਪਰ ਅੱਜ ਕਾਕਾ ਘਰੇ ਆ। ਅੱਜ ਕਾਕੇ ਦਾ ਫੋਨ ਆਇਆ ਸੀ, ਕਹਿੰਦਾ ਮੈਂ ਘਰੇ ਆਊਂਗਾ, ਮੇਰੀ ਰੋਟੀ ਬਣਾ ਲਿਓ। ਮੈਂ ਉਹਨੂੰ ਕਿਹਾ ਹੋਇਆ ਵੀ ਮੈਨੂੰ ਪਹਿਲਾਂ ਫੋਨ ਕਰਨਾ, ਪਤਾ ਕੀ ਹੁੰਦਾ, ਜਿੱਦਾਂ ਤੇਰੀ ਰੋਟੀ ਬਣਾ ਲਓ ਉੱਦਣ ਹੀ ਆਉਂਦਾ ਨਹੀਂ, ਜਿੱਦਣ ਇਹਦੀ ਰੋਟੀ ਨਾ ਬਣਾ ਉਸ ਦਿਨ ਹੀ ਆ ਜਾਂਦਾ। ਫਿਰ ਰਾਤ ਨੂੰ ਆ ਕੇ ਗਿਆਰਾਂ ਬਾਰਾਂ ਵਜੇ ਮੇਰੇ ਕੋਲੋਂ ਰੋਟੀਆਂ ਪਕਵਾਉਂਦਾ। ਫਿਰ ਉਹਨੂੰ ਮੈਂ ਕਿਹਾ ਵੀ ਪਹਿਲਾਂ ਫੋਨ ਕਰ ਦਿਆ ਕਰ। ਹੁਣ ਅੱਜ ਇਹਨੇ ਟਾਈਮ ਨਾਲ ਫੋਨ ਕਰਤਾ ਵੀ ਮੈਂ ਅੱਜ ਘਰੇ ਆਉਣਾ, ਮੇਰੀ ਰੋਟੀ ਬਣਾ ਲਿਓ। ਕਾਕੇ ਦੀ ਵੀ ਰੋਟੀ ਬਣਾਉਣੀ ਹੈ, ਦੇਖਦੀ ਹਾਂ। ਵੈਸੇ ਜੋ ਮਰਜ਼ੀ ਬਣਾ ਲਾ, ਪਨੀਰ ਬਣਾ ਲਾ, ਸਭ ਸਾਗ ਬਣਾ ਲਾ, ਦਾਲ ਸਬਜ਼ੀ, ਜੋ ਵੀ ਇਹਨਾਂ ਦੇ ਪਸੰਦ ਨਹੀਂ ਆਉਂਦਾ, ਕੁਛ ਵੀ ਪਸੰਦ ਨਹੀਂ ਆਉਂਦਾ। ਸੋਚੋ ਕਦੇ ਆ ਵੀ ਇਹਨਾਂ ਦੇ ਨਖਰੇ ਹੇਠ ਕੋਈ ਦਾਲ ਸਬਜ਼ੀ ਆ ਜੀ। ਰੋਜ਼ ਤਾਂ ਵੈਸੇ ਨਹੀਂ ਕੋਈ ਦਾਲ ਸਬਜ਼ੀ ਖਾ ਕੇ ਰਾਜੀ ਗੀ। ਅੱਗੇ ਤਾਂ ਆਲੂ ਖਾ ਲੈਂਦੀ ਸੀ, ਆਲੂ ਦੇ ਨਾਲ ਰੋਟੀ ਖਾ ਲੈਂਦੀ, ਹੁਣ ਤਾਂ ਉਹ ਵੀ ਨਹੀਂ ਖਾਂਦੀ। ਨਾ ਆਲੂ ਨਾਲ ਰੋਟੀ ਖਾਣੀ ਹੈ, ਲੱਛਾ ਪਰੌਂਠਾ ਵੀ ਛੱਡਤਾ। ਅੱਗੇ ਤਿੰਨੋਂ ਟਾਈਮ ਇਹਨੇ ਲੱਛਾ ਪਰੌਂਠਾ ਖਾਣਾ ਆਂਦਾ, ਲੱਛਾ ਪਰੌਂਠਾ ਬਹੁਤ ਫੇਵਰੇਟ ਸੀ। ਜਦ ਦੀ ਬਿਮਾਰ ਹੋਈ ਆ, ਰੋਟੀ ਜਮਾਂ ਹੀ ਛੱਡ ਗਈ ਆ। ਸ਼ੀਸ਼ੀ ਪੀਣੀ ਆ, ਮਾੜਾ ਮੋਟਾ ਫਰੂਟ ਖਾ ਲਿਆ, ਬਸ ਇਸੇ ਸਿਰ 'ਤੇ ਆ। ਜਿਵੇਂ ਲੰਚ ਬਾਕਸ ਸਕੂਲ ਲੈ ਕੇ ਜਾਂਦੀ ਆ, ਬੱਚਿਆਂ ਦੀ ਰੀਸ ਨਾਲ ਉੱਥੇ ਥੋੜ੍ਹਾ ਬਹੁਤਾ ਪਰੌਂਠਾ ਖਾ ਲਿਆ ਤਾਂ ਖਾ ਲਿਆ। ਕੱਲ੍ਹ ਪਤਾ ਨਹੀਂ ਇਹ ਕੀ ਇਹਨੇ ਕਿਹਦਾ ਨਾ ਟਿਫਨ ਖਾਧਾ ਸੀਗਾ, ਆਪਦਾ ਪਰੌਂਠਾ ਤਾਂ ਉਵੇਂ ਸਾਬਤਾ ਹੀ ਪਿਆ ਸੀਗਾ, ਬੁਰਕੀ ਨਹੀਂ ਤੋੜੀ। ਟਿਫਨ ਦੇ ਵਿੱਚ ਮਟਰ ਵਾਲੇ ਚੌਲ ਪਏ ਸੀਗੇ, ਟਿਪ ਥੋੜ੍ਹੇ ਜਿਹੇ ਟਿਫਨ ਲਿਬੜੇ। ਮੈਂ ਤਾਂ ਕਿਉਂਕਿ ਇਹਦਾ ਸਬਜ਼ੀ ਨਾਲ ਪਰੌਂਠਾ ਪਾਇਆ ਸੀ, ਨੂਣ ਵਾਲਾ ਪਰੌਂਠਾ ਪਾ ਕੇ ਲੈ ਜਾਂਦੀ ਅਤੇ ਕਿਸੇ ਬੱਚੇ ਤੋਂ ਲੈ ਕੇ ਖਾਧੇ ਹੋਣਗੇ। ਅੱਛਾ, ਘਰੇ ਬਣਾ ਲਾ, ਕਦੇ ਨਹੀਂ ਬੱਚੇ ਖਾਂਦੇ ਨਾ। ਮਟਰ ਵਾਲੇ ਚੌਲ ਸੀ ਤੜਕੇ ਵਾਲੇ ਅਤੇ ਤੜਕੇ ਆ ਲੱਗਿਆ ਹੋਇਆ ਸੀ, ਸਾਫ਼ ਸਾਫ਼ ਦਿਸ ਰਿਹਾ ਵੀ ਮਿਰਚਾਂ ਪਾਈਆਂ ਵੀ ਦਿਸ ਰਹੀਆਂ ਸੀ। ਫਿਰ ਮੈਂ ਪੁੱਛਿਆ, ਤੈਨੂੰ ਮਿਰਚ ਨਹੀਂ ਲੱਗੀ? ਨਹੀਂ, ਕਹਿੰਦੀ ਬੱਚੇ ਨੇ ਮੈਨੂੰ ਕਿਹਾ ਵੀ ਤੂੰ ਖਾਣੇ ਨੇ। ਕਹਿੰਦੀ ਪਹਿਲਾਂ ਮੈਂ ਕਿਹਾ ਸੁੰਘ ਕੇ ਦੇਖੂੰਗੀ। ਕਹਿੰਦੀ ਮੈਂ ਸੁੰਘ ਕੇ ਦੇਖੀ, ਉਹਨਾਂ ਦੀ ਨਾ ਸਮੈਲ ਬਹੁਤ ਸੋਹਣੀ ਲੱਗੀ ਮੈਨੂੰ, ਬਹੁਤ ਸਵਾਦ ਸਮੈਲ ਲੱਗੀ। ਫਿਰ ਮੈਂ ਕਿਹਾ ਚੱਲ ਖਾ ਹੀ ਲੈਂਦਾ। ਫਿਰ ਥੋੜ੍ਹੇ ਜਿਹੇ ਮੈਂ ਖਾ ਲਏ। ਕਹਿੰਦੀ ਫਿਰ ਪਤਾ ਨਹੀਂ ਕਿਹਦੇ ਟਿਫਨ 'ਚੋਂ ਚੌਲ ਚਾਲ ਖਾ ਕੇ ਆਈ ਹੈ। ਮਤਲਬ ਐਂ ਬਾਹਰ ਬੱਚੇ ਇੱਕ ਦੂਜੇ ਦੀ ਰੀਸ ਨਾਲ ਖਾ ਲੈਂਦੇ, ਘਰੇ ਨਹੀਂ ਖਾਂਦੇ। ਘਰੇ ਤਾਂ ਜਿੰਨਾ ਮਰਜ਼ੀ ਕਰ ਦਿਓ, ਘਰੇ ਤਾਂ ਇਹਨਾਂ ਦੇ ਨਖਰੇ ਨਹੀਂ ਪੂਰੇ ਪੈਂਦੇ ਕਿ ਇਹ ਨਹੀਂ ਕਰਨਾ ਸੀ, ਉਹ ਨਹੀਂ ਕਰਨਾ ਗਾ।